ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕੁਐਸਟ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਤੁਸੀਂ ਸਕਰੀਨ ਦੇ ਸਾਹਮਣੇ ਵਹਿੜ ਦੇਖ ਰਹੇ ਹੋ ਜੀ, ਪਹਿਲਾ ਸੂਆ HF ਜਾਤ ਬਰੀਡ ਵਾਲੀ ਵਹਿੜ ਆ ਜੀ। 4 ਮਹੀਨਿਆਂ ਦੀ ਸੂਈ ਹੋਈ ਆ ਜੀ। ਇਸ ਟਾਈਮ 4 ਮਹੀਨਿਆਂ ਦੀ ਸੂਈ ਹੇਠਾਂ 8 ਕਿਲੋ ਦੁੱਧ ਕੰਡੇ ਵਾਲਾ ਤਿਆਰ ਆ, ਰੈਡੀ ਆ ਜੀ। ਪੂਰੀ ਸੀਲ ਸਲੱਗ ਆ ਜੀ। ਪਹਿਲਾ ਸੂਆ ਗਾ, ਮੂੰਹੋਂ ਚੌਗੀ ਆ ਜੀ। ਪੂਰੀ ਸ਼ੌਕੀਨ ਵੱਛੀ ਆ, ਪਹਿਲਾ ਸੂਆ, ਤਾਜੀ ਸੂਈ ਨੇ 15 ਕੁ ਲੀਟਰ ਦੁੱਧ ਦਿੱਤਾ ਹੈਗਾ। ਇਸ ਟਾਈਮ ਇਹਦੇ ਹੇਠਾਂ 4 ਮਹੀਨਿਆਂ ਦੀ ਸੂਈ ਹੇਠਾਂ 8 ਕਿਲੋ ਦੁੱਧ ਕੰਡੇ ਵਾਲਾ ਰੈਡੀ ਆ, ਤਿਆਰ ਹੈਗਾ। ਪੂਰੀ ਖੂਬਸੂਰਤ ਵਹਿੜ ਹੈਗੀ। ਲੇਵਾ ਤੁਹਾਨੂੰ ਮੈਂ ਬੈਕ ਸਾਈਡ ਤੋਂ ਦਿਖਾਉਣਾ। ਪੂਰਾ ਫਿਟਿੰਗ ਵਾਲਾ ਲੇਵਾ ਹੈਗਾ। ਚਵਾਈ ਦਾ ਬਿਲਕੁਲ ਟਾਈਮ ਹੈਗਾ। ਕਰਮਾਂ ਵਾਲੀ ਦੇ ਲੁੱਗ ਲੁੱਗ ਦੇ ਵਧੀਆ ਗੁਲਾਬੀ ਥਣ ਲੱਗੇ ਹੋਏ ਆ। ਚਾਰੇ ਥਣ ਪੀੜ੍ਹੀ ਦੇ ਪਾਵੇ ਵਾਂਗੂ ਚਾਰੇ ਕੋਨੇ ਤੇ ਲੱਗੇ ਹੋਏ ਆ। ਪੂਰੀ ਸੀਲ ਸਲੱਗ ਆ, ਕੋਈ ਭੂਰ ਛਿੱਟਾ ਨਹੀਂਗਾ, ਕੋਈ ਹਿੱਲ ਚੱਲ ਨਹੀਂ ਕਰਦੀ। ਪਹਿਲਾ ਸੂਆ, ਤੋਕੜ ਵਹਿੜ ਤੁਹਾਨੂੰ ਦੱਸ ਚੁੱਕਿਆ ਮੈਂ। ਟੀਕਾ ਭਰਾਏ ਨੂੰ ਇਹਦੇ 28 ਦਿਨ ਹੋ ਚੁੱਕੇ ਹੈਗੇ, ਮਹੀਨੇ ਤੋਂ 2 ਦਿਨ ਘੱਟ ਹੈਗੇ। ਪੂਰੀ ਖੂਬਸੂਰਤ ਸੀਲ ਸਲੱਗ ਠੰਡੀ ਵਹਿੜ ਹੈਗੀ। ਮੁੱਲ ਸਿਰਫ 28,000 ਰੁਪਈਆ। ਪੂਰੀ ਖੂਬਸੂਰਤ, 28,000 ਰੁਪਈਆ ਰੇਟ ਆ ਇਹਦਾ। ਗੱਭਣ ਨੂੰ ਇਹਨੂੰ ਟੀਕਾ ਭਰਾਏ ਨੂੰ 28 ਦਿਨ ਹੋ ਚੁੱਕੇ ਹੈਗੇ। ਪੂਰੀ ਸੋਹਣੀ ਤੇ ਪ੍ਰਿੰਟ ਵਾਲੀ ਵਹਿੜ ਹੈਗੀ। ਜੇ ਕਿਸੇ ਮੇਰੇ ਭਰਾ ਨੂੰ ਚੰਗੀ ਸੋਹਣੀ ਸੁਨੱਖੀ ਵਹਿੜ ਦੀ ਜ਼ਰੂਰਤ ਹੋਵੇ, ਨੰਬਰ ਸਕਰੀਨ ਤੇ ਚੱਲਦਾ, ਇਹ ਨੰਬਰ ਤੇ ਸੰਪਰਕ ਕਰਕੇ ਵਹਿੜ ਤੁਸੀਂ ਖਰੀਦ ਸਕਦੇ ਹੋ ਬਾਈ ਜੀ। ਇੱਕ ਜਰਸੀ ਵੱਛੀ ਆਪਣੇ ਕੋਲੇ, ਮੁੱਲ ਸਿਰਫ 4500 ਰੁਪਈਆ। 5.5, 6 ਮਹੀਨਿਆਂ ਦੀ ਵੱਛੀ ਆ ਇਹ, ਮੁੱਲ ਸਿਰਫ 4500 ਰੁਪਈਆ। ਥਣ ਤੁਹਾਨੂੰ ਮੈਂ ਦਿਖਾਣਾ, ਚਾਰ ਹੀ ਥਣ ਆ ਇਹਦੇ, ਦੇਖੋ। ਮਾਂ ਦਾ ਵਧੀਆ ਮਿਲਕ ਰਿਕਾਰਡ ਹੈਗਾ, 15-16 ਲੀਟਰ ਇਹਦੀ ਮਾਂ ਦੇ ਥੱਲੇ ਹੇਠਾਂ ਦੁੱਧ ਹੈਗਾ। ਊਂ ਤਾਂ ਆਪਣੇ ਹੱਥ ਵੱਸ ਆ, ਭਾਵੇਂ ਆਪਾਂ 25 ਲੀਟਰ ਕਹਿ ਦਈਏ, ਪਰ ਜਿੱਥੋਂ ਆਪਾਂ ਲਈ ਆ 15 ਕੁ ਲੀਟਰ ਉਹਨਾਂ ਨੇ ਦੱਸ ਕੇ ਦਿੱਤੀ ਆ ਵੀ ਇਹਦੀ ਮਾਂ ਦੁੱਧ ਦਿੰਦੀ ਆ। ਮੁੱਲ ਸਿਰਫ 4500। ਆਹ ਵਹਿੜ ਦਾ ਆਪਾਂ ਤੋਰਾ ਵੀ ਚੈੱਕ ਕਰਵਾਵਾਂਗੇ। ਥਣ ਤੁਹਾਨੂੰ ਦੁਬਾਰਾ ਫੇਰ ਮੈਂ ਦਿਖਾਉਣਾਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰੇ ਭਾਈ ਬਣ ਕੇ, ਕਿਉਂਕਿ ਕਿਸੇ ਦਾ ਭਲਾ ਹੋ ਜਾਂਦਾ ਹੁੰਦਾ ਗਾਹਾਂ ਵਾਲੇ ਬੰਦੇ ਦਾ, ਜਿਹਨੂੰ ਜ਼ਰੂਰਤ ਹੁੰਦਾ ਪਸ਼ੂ। ਤੋਰਾ ਤੁਹਾਨੂੰ ਚੈੱਕ ਕਰਵਾਉਂਦੇ ਆਪਾਂ। ਮੁੱਲ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਆਪਾਂ 28,000 ਰੁਪਈਆ। ਤੋਰਾ ਇਹਦਾ ਕਰਮ ਵਾਲੀ ਦਾ ਚੈੱਕ ਕਰ ਲਓ।
ਗਿੱਲਾ ਕਰਕੇ ਤਿਲਕ ਗਈ ਸੀ। ਦੇਖੋ ਤੋਰਾ, ਪਹਿਲਾ ਸੂਆ ਹੀ ਆ, ਸਿਰਫ 28,000 ਦੇ ਵਿੱਚ। ਮੈਂ ਤਾਂ ਨਹੀਂ ਮੰਨਦਾ ਕੋਈ ਆਹ ਭਾਅ ਦੇ ਵਿੱਚ ਤੁਹਾਨੂੰ ਇੰਨੀ ਬਰੀਡ ਦੇ ਵਿੱਚ ਕੋਈ ਵਹਿੜ ਦਊਗਾ। ਥਣ ਫੇਰ ਦੇਖ ਲਓ ਨੇੜੋਂ, ਪੂਰਾ ਮੁੱਠੀ ਵਾਲੇ ਸੋਹਣੇ ਥਣ ਲੱਗੇ ਆ ਚਾਰੇ। ਧੰਨਵਾਦ ਦੋਸਤੋ, ਆਪਾਂ ਮਿਲਦੇ ਆ ਕੋਈ ਨਵੀਂ ਤੇ ਨੈਕਸਟ ਵੀਡੀਓ ਤੇ ਫਿਰ।